ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਤੁਹਾਨੂੰ ਇੱਕ ਖਾਸ ਜੂਸ ਬਾਰੇ ਜਿਹੜੀ ਜਾਣਕਾਰੀ ਦੇਣੀ ਆ। ਸੋ ਮੈਂ ਖੁਦ ਇਹਨੂੰ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਰੋਜ਼ਾਨਾ ਪੀਣਾ। ਇਹ ਜੂਸ ਦੇ ਸਾਡੀ ਸਿਹਤ ਨੂੰ ਕੀ ਬੈਨੀਫਿਟਸ ਆ, ਕੀ ਲਾਭ ਆ, ਉਹਨਾਂ ਬਾਰੇ ਜਾਣਾਂਗੇ। ਦੋਸਤੋ, ਅਕਸਰ ਹੀ ਵੇਖਿਆ ਜਾਂਦਾ ਵੀ ਜਦੋਂ ਸਾਡੇ ਸਰੀਰ 'ਚ ਆਇਰਨ ਦੀ ਕਮੀ ਹੁੰਦੀ ਆ ਤਾਂ ਖੂਨ ਦੀ ਵੀ ਕਮੀ ਆ ਜਾਂਦੀ ਆ, ਜਿਹਦੇ ਕਰਕੇ ਸਾਡਾ ਸਾਹ ਫੁੱਲਣ ਲੱਗ ਜਾਂਦਾ ਏ, ਕਮਜ਼ੋਰੀ ਆ ਜਾਂਦੀ ਸਰੀਰ 'ਚ ਤੇ ਹੋਰ ਵੀ ਬਹੁਤ ਪਰੇਸ਼ਾਨੀਆਂ ਖੜੀਆਂ ਹੋ ਜਾਂਦੀਆਂ। ਇਹਦੇ ਨਾਲ ਨਾਲ ਜ਼ਿਆਦਾਤਰ ਲੋਕਾਂ 'ਚ ਲਿਵਰ ਦੀ ਵੀ ਪਰੇਸ਼ਾਨੀ ਦੇਖੀ ਜਾ ਰਹੀ ਆ, ਫੈਟੀ ਲਿਵਰ ਦੀ। ਸੋ ਮੈਨੂੰ ਅਕਸਰ ਹੀ ਮੈਸੇਜ ਆਉਂਦੇ ਰਹਿੰਦੇ ਵੀ ਫੈਟੀ ਲਿਵਰ ਬਾਰੇ ਵੀ ਦੱਸੋ। ਸੋ ਇਹ ਜਿਹੜਾ ਜੂਸ ਆ, ਇਹ ਸਾਡੇ ਆਇਰਨ ਦੀ ਕਮੀ ਨੂੰ ਵੀ ਪੂਰੀ ਕਰਦਾ ਏ, ਇਹਦੇ ਨਾਲ ਨਾਲ ਸਾਡੇ ਲਿਵਰ ਦੀ ਸਿਹਤ ਨੂੰ ਵੀ ਬਹੁਤ ਵਧੀਆ ਬਣਾਉਂਦਾ। ਤੇ ਆਓ ਜਾਣਦੇ ਹੋਰ ਇਹ ਕਿਹੜੇ-ਕਿਹੜੇ ਫਾਇਦੇ ਰੱਖਦਾ ਏ ਤੇ ਇਹਨੂੰ ਬਣਾਉਣ ਦੀ ਵਿਧੀ ਕੀ ਆ, ਉਹ ਕਿਹੜੇ-ਕਿਹੜੇ ਇਨਗਰੀਡੀਐਂਟਸ ਆ ਅਸੀਂ ਇਹਦੇ ਵਿੱਚ ਵਰਤਣੇ ਆ ਤੇ ਇਹਨੂੰ ਪੀਣ ਦਾ ਸਭ ਤੋਂ ਵਧੀਆ ਸਮਾਂ ਕਿਹੜਾ ਏ। ਸੋ ਦੋਸਤੋ, ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਿਹੜੀ ਜਾਣਕਾਰੀ ਆ ਉਹ ਪਹੁੰਚ ਸਕੇ। ਸੋ ਦੋਸਤੋ, ਇਸ ਜੂਸ ਦਾ ਪਹਿਲਾ ਇਨਗਰੀਡੀਐਂਟ ਜਿਹੜਾ ਹੈਗਾ ਏ ਉਹ ਹੈਗਾ ਚੁਕੰਦਰ, ਯਾਨੀ ਕਿ ਬੀਟਰੂਟ। ਦੋਸਤੋ, ਚੁਕੰਦਰ ਇੱਕ ਬਹੁਤ ਵਧੀਆ ਐਂਟੀਆਕਸੀਡੈਂਟ ਦਾ ਭੰਡਾਰ ਆ, ਬਹੁਤ ਵਧੀਆ ਆਇਰਨ ਦਾ ਸਰੋਤ ਆ। ਇਹਦੇ ਵਿੱਚ ਰਾਈਬੋਫਲੇਵਿਨ ਨਾਂ ਦੇ, ਥਾਈਮਿਨ ਨਾਂ ਦੇ ਬਹੁਤ ਹੀ ਵਧੀਆ ਵਧੀਆ ਐਂਟੀਆਕਸੀਡੈਂਟ ਪਾਏ ਜਾਂਦੇ ਆ। ਆਇਰਨ ਦੇ ਨਾਲ ਨਾਲ ਇਹਦੇ ਵਿੱਚ ਪੋਟਾਸ਼ੀਅਮ ਵੀ ਬੜਾ ਚੰਗਾ ਹੁੰਦਾ ਤੇ ਵਿਟਾਮਿਨ ਸੀ। ਜਿੰਨਾ ਚਿਰ ਦੋਸਤੋ ਵਿਟਾਮਿਨ ਸੀ ਸਾਡੇ ਸਰੀਰ 'ਚ ਘੱਟ ਆ, ਓਨੀ ਦੇਰ ਜਿਹੜੀ ਆਇਰਨ ਦੀ ਅਬਜ਼ੌਰਪਸ਼ਨ ਨਹੀਂ ਹੁੰਦੀ, ਆਇਰਨ ਨਹੀਂ ਸੋਖਿਆ ਜਾਂਦਾ ਤੇ ਓਨੀ ਦੇਰ ਸਾਡਾ ਜਿਹੜਾ ਨਵਾਂ ਖੂਨ ਉਹ ਵੀ ਨਹੀਂ ਬਣਨਾ, ਸੋ ਹੀਮੋਗਲੋਬਿਨ ਵੀ ਘਟੂਗਾ। ਸੋ ਆਇਰਨ ਲੈਣ ਦੇ ਨਾਲ ਨਾਲ ਵਿਟਾਮਿਨ ਸੀ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਇਹਦੇ ਵਿੱਚ ਵਿਟਾਮਿਨ ਸੀ ਵੀ ਬਹੁਤ ਵਧੀਆ ਏ ਤੇ ਪੋਟਾਸ਼ੀਅਮ ਤੇ ਮੈਗਨੀਜ਼ ਵਧੀਆ ਹੋਣ ਕਰਕੇ, ਪੋਟਾਸ਼ੀਅਮ ਵਧੀਆ ਹੋਣ ਕਰਕੇ ਸਾਡਾ ਬਲੱਡ ਪ੍ਰੈਸ਼ਰ ਵੀ ਹੇਠਾਂ ਰੱਖਦਾ ਏ, ਸਾਡੇ ਜਿਹੜੀ ਲਿਪਿਡ ਪ੍ਰੋਫਾਈਲ ਆ, ਮਾੜਾ ਕੋਲੇਸਟ੍ਰੋਲ ਆ, ਐਲ ਡੀ ਐਲ ਨੂੰ ਵੀ ਹੇਠਾਂ ਲੈ ਕੇ ਆਉਂਦਾ, ਕੋਲੇਸਟ੍ਰੋਲ ਨੂੰ ਵੀ ਘੱਟ ਕਰਦਾ ਏ। ਸੋ ਸਾਥੀਓ, ਇਹ ਸਾਡੇ ਲਿਵਰ ਦੀ ਸਿਹਤ ਲਈ ਬਹੁਤ ਵਧੀਆ ਏ ਕਿਉਂਕਿ ਇਹਦੇ ਵਿੱਚ ਜਿਹੜੇ ਐਂਟੀਆਕਸੀਡੈਂਟ ਆ, ਰਾਈਬੋਫਲੇਵਿਨ, ਥਾਈਮਿਨ ਵਰਗੇ ਤੇ ਵਿਟਾਮਿਨ ਸੀ, ਇਹ ਸਾਡੇ ਲਿਵਰ ਨੂੰ ਡੀਟੌਕਸ ਕਰਦਾ, ਇਹਦੇ ਚੋਂ ਗੰਦਗੀ ਬਾਹਰ ਕੱਢਦਾ ਏ ਤੇ ਸਾਡੇ ਕਹਿ ਲਓ ਵੀ ਪੂਰੇ ਸਰੀਰ ਨੂੰ ਹੀ ਡੀਟੌਕਸ ਕਰਦਾ ਏ। ਸੋ ਚੁਕੰਦਰ ਦਾ ਜੂਸ ਸਾਡੀ ਸਿਹਤ ਲਈ ਵਰਦਾਨ ਆ, ਪਰ ਬਹੁਤ ਘੱਟ ਲੋਕ ਇਹਦਾ ਸੇਵਨ ਕਰਦੇ ਚੁਕੰਦਰ ਦਾ, ਖਾਸ ਕਰ ਘਰਾਂ 'ਚ ਸਲਾਦ ਦੇ ਤੌਰ ਤੇ ਵੀ ਬਹੁਤ ਘੱਟ ਲੋਕ ਇਹਨੂੰ ਵਰਤਦੇ ਆ। ਪਰ ਜਿਹੜੀਆਂ ਚੀਜ਼ਾਂ ਸਾਡੀ ਸਿਹਤ ਲਈ ਇੰਨੀਆਂ ਵਧੀਆ ਸੀ ਉਹਨਾਂ ਤੋਂ ਦੂਰ ਕਿਉਂ ਆ? ਸੋ ਚੁਕੰਦਰ ਦਾ ਜੂਸ ਜ਼ਰੂਰ ਸਾਨੂੰ ਪੀਣਾ ਚਾਹੀਦਾ ਏ। ਸੋ ਵੀਡੀਓ ਦੇ ਅਖੀਰ ਤੇ ਗੱਲ ਕਰਾਂਗੇ ਸਹੀ ਸਮਾਂ। ਸੋ ਇਹ ਜੂਸ 'ਚ ਅਗਲੀ ਜਿਹੜੀ ਚੀਜ਼ ਵਰਤੀ ਆ ਦੋਸਤੋ, ਵੀਡੀਓ ਨਾਲ ਜੁੜੇ ਰਹੋ ਕਿਉਂਕਿ ਇਹ ਜੂਸ ਨੂੰ ਬਣਾਉਣ ਬਣਾਉਣ ਦਾ ਜਿਹੜਾ ਢੰਗ ਉਹ ਵੀ ਵੱਖਰਾ ਏ। ਸੋ ਇਹ ਜਾਣਨਾ ਤੁਸੀਂ ਬਹੁਤ ਜ਼ਰੂਰੀ ਆ ਵੀ ਇਹਨੂੰ ਬਣਾਉਣਾ ਕਿਵੇਂ ਆ। ਚੁਕੰਦਰ ਤੋਂ ਬਾਅਦ ਦੋਸਤੋ ਅਗਲੀ ਜਿਹੜੀ ਚੀਜ਼ ਇਹਦੇ ਵਿੱਚ ਅਸੀਂ ਲੈਣੀ ਆ, ਉਹ ਲੈਣਾ ਹੈ ਅਨਾਰ। ਦੋਸਤੋ, ਅਨਾਰ ਵੀ ਇੱਕ ਬਹੁਤ ਵਧੀਆ ਸਰੋਤ ਆ ਆਇਰਨ ਦਾ। ਇਹਦੇ ਨਾਲ ਨਾਲ ਅਨਾਰ ਦੇ ਵਿੱਚ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਹੈ। ਸੋ ਆਇਰਨ ਓਨੀ ਦੇਰ ਸਾਡੇ ਸੋਖਿਆ ਨਹੀਂ ਜਾਂਦਾ ਜਿੰਨੀ ਦੇਰ ਵਿਟਾਮਿਨ ਸੀ ਦੀ ਮਾਤਰਾ ਸਹੀ ਨਾ ਹੋਵੇ ਸਾਡੇ ਸਰੀਰ ਵਿੱਚ। ਸੋ ਅਨਾਰ ਦਾ ਇਹਦੇ ਵਿੱਚ ਇਸਤੇਮਾਲ ਕਰਨਾ ਬਹੁਤ ਜ਼ਰੂਰੀ ਆ। ਇਹਦੇ ਨਾਲ ਨਾਲ ਅਨਾਰ ਵੀ ਸਾਡੇ ਨਵਾਂ ਖੂਨ ਬਣਾਉਂਦਾ, ਹੀਮੋਗਲੋਬਿਨ ਬਣਦਾ ਹੈ। ਤੇ ਅਗਲੀ ਚੀਜ਼ ਅਸੀਂ ਲੈਣੀ ਆ ਗਾਜਰਾਂ। ਦੋਸਤੋ, ਗਾਜਰਾਂ ਦੇ ਵਿੱਚ ਬੀਟਾ ਕੈਰੋਟੀਨ ਬਹੁਤ ਵਧੀਆ ਹੁੰਦੇ ਆ। ਇਹਦੇ ਨਾਲ ਨਾਲ ਇਹਦੇ ਵਿੱਚ ਐਂਟੀਆਕਸੀਡੈਂਟ ਬਹੁਤ ਵਧੀਆ ਪਾਏ ਜਾਂਦੇ ਆ ਤੇ ਗਾਜਰਾਂ ਵੀ ਸਾਡੇ ਨਵਾਂ ਖੂਨ ਬਣਾਉਂਦੀਆਂ। ਇਹਦੇ ਨਾਲ ਨਾਲ ਸਾਡੇ ਜਿਹੜਾ ਐਲ ਡੀ ਐਲ ਮਾੜਾ ਕੋਲੇਸਟ੍ਰੋਲ ਉਹਨੂੰ ਵੀ ਘੱਟ ਕਰਦੀਆਂ ਏ ਤੇ ਸਾਡੇ ਜਿਹੜਾ ਬਲੱਡ ਪ੍ਰੈਸ਼ਰ ਆ ਉਹਨੂੰ ਵੀ ਰੈਗੂਲੇਟ ਕਰਨ 'ਚ ਸਾਡੀ ਸਹਾਇਤਾ ਕਰਦੀਆਂ। ਤੇ ਦੋਸਤੋ, ਇਹਦੇ ਨਾਲ ਨਾਲ ਅਗਲੀ ਜਿਹੜੀ ਚੀਜ਼ ਅਸੀਂ ਇਹਦੇ ਇਹ ਜੂਸ ਵਿੱਚ ਲੈ ਰਹੇ ਹਾਂ, ਉਹ ਲੈਣਾ ਹੈ ਔਲਾ। ਔਲੇ ਵਿੱਚ ਵੀ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵਿਟਾਮਿਨ ਸੀ ਜਿੰਨੀ ਦੇਰ ਨਹੀਂ ਪੂਰਾ, ਉਨੀ ਦੇਰ ਅਸੀਂ ਆਪਦੇ ਸਰੀਰ 'ਚ ਜਿਹੜਾ ਹੀਮੋਗਲੋਬਿਨ ਆ ਉਹਨੂੰ ਪੂਰਾ ਨਹੀਂ ਕਰ ਸਕਦੇ। ਤੇ ਔਲਾ ਵੀ ਦੋਸਤੋ ਸਾਡੇ ਲਿਵਰ ਦੀ ਸਿਹਤ ਲਈ ਬਹੁਤ ਵਧੀਆ ਹੈ। ਇਹਦੇ ਨਾਲ ਨਾਲ ਔਲੇ 'ਚ ਵਿਟਾਮਿਨ ਏ ਦੀ ਮਾਤਰਾ ਵੀ ਬੜੀ ਚੰਗੀ ਹੁੰਦੀ ਆ। ਸੋ ਔਲੇ ਦੇ ਨਾਲ ਨਾਲ ਅਸੀਂ ਇਸ ਇਸ ਜੂਸ ਦੇ ਵਿੱਚ ਲੈਣਾ ਹੈ ਇੱਕ ਔਰੇਂਜ। ਦੋਸਤੋ, ਔਰੇਂਜ ਅਸੀਂ ਇਸ ਲਈ ਲੈ ਰਹੇ ਕਿਉਂਕਿ ਇਹਦੇ ਵਿੱਚ ਵੀ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ। ਇਹਦੇ ਨਾਲ ਨਾਲ ਔਰੇਂਜ ਸਿਟਰਸ ਫਰੂਟ ਆ ਜਿਹੜੇ, ਉਹ ਸਾਡੇ ਲਿਵਰ ਨੂੰ ਵੀ ਡੀਟੌਕਸ ਕਰਦੇ ਆ, ਲਿਵਰ ਚੋਂ ਗੰਦਗੀ ਬਾਹਰ ਕੱਢਦੇ, ਲਿਵਰ ਦੀ ਸਿਹਤ ਨੂੰ ਸਹੀ ਰੱਖਦੇ ਆ। ਸੋ ਇਹਨਾਂ ਦੀ ਕਿੰਨੀ ਕਿੰਨੀ ਮਾਤਰਾ ਲੈਣੀ, ਆਓ ਉਹ ਜਾਣਦੇ। ਦੋਸਤੋ, ਇੱਕ ਮੀਡੀਅਮ ਸਾਈਜ਼ ਅਸੀਂ ਚੁਕੰਦਰ ਲੈਣੀ ਆ, ਇਹਦੇ ਨਾਲ ਨਾਲ ਦੋ ਗਾਜਰਾਂ ਲੈਣੀਆਂ ਮੀਡੀਅਮ ਸਾਈਜ਼ ਦੀਆਂ ਤੇ ਇੱਕ ਅੱਧਾ ਅਸੀਂ ਲੈਣਾ ਹੈ ਅਨਾਰ, ਵਿੱਚੋਂ ਉਹਦੇ ਵਧੀਆ ਤਰੀਕੇ ਨਾਲ ਬੀ ਕੱਢ ਕੇ ਉਸ ਤੋਂ ਬਾਅਦ ਇਹ ਜੂਸ ਵਿੱਚ ਅਸੀਂ ਵਰਤਣੇ ਆ। ਇਹਦੇ ਨਾਲ ਨਾਲ ਇੱਕ ਪੀਸ ਅਸੀਂ ਔਲੇ ਦਾ ਲੈਣਾ ਹੈ ਤੇ ਜਿਹੜਾ ਔਰੇਂਜ ਆ ਉਹ ਵੀ ਤੁਸੀਂ ਇੱਕ ਜਾਂ ਅੱਧਾ ਔਰੇਂਜ ਇਹਦੇ ਵਿੱਚ ਜੂਸ 'ਚ ਮਿਲਾ ਸਕਦੇ ਆ। ਸੋ ਸਭ ਤੋਂ ਜਿਹੜੀ ਧਿਆਨ ਦੇਣ ਵਾਲੀ ਗੱਲ ਇਹ ਵੀ ਇਹਨੂੰ ਤੁਸੀਂ ਜੂਸਰ ਵਿੱਚ ਨਹੀਂ ਬਣਾਉਣਾ, ਕਿਉਂਕਿ ਜਦੋਂ ਅਸੀਂ ਜੂਸਰ ਵਿੱਚ ਬਣਾਉਣੇ ਆ ਤਾਂ ਉਦੋਂ ਜਿਹੜੇ ਇਹਦੇ ਵਿਚਲੇ ਫਾਈਬਰ ਆ ਉਹ ਸਾਰੇ ਅਲੱਗ ਹੋ ਜਾਂਦੇ। ਦੋਸਤੋ, ਇਹ ਫਾਈਬਰ ਕਰਕੇ ਹੀ ਸਾਡੇ ਜਿਹੜੇ ਡਾਈਜੈਸਟਿਵ ਸਿਸਟਮ ਆ, ਪਾਚਨ ਕਿਰਿਆ ਸਾਡੀ ਉਹ ਵਧੀਆ ਰਹਿੰਦੀ ਆ। ਕਬਜ਼ ਦੇ ਜਿਨ੍ਹਾਂ ਨੂੰ ਕਬਜ਼ ਦੀ ਦਿੱਕਤ ਆ ਜਾਂ ਕਨਸਟੀਪੇਸ਼ਨ ਆ, ਉਹਨਾਂ ਲਈ ਵੀ ਫਾਈਬਰ ਬਹੁਤ ਵਧੀਆ ਹੈ। ਸੋ ਇਹ ਜੂਸ ਨੂੰ ਤੁਸੀਂ ਕਿਸੇ ਬਲੈਂਡਰ ਵਿੱਚ ਬਣਾਓ ਤਾਂ ਜੋ ਇਹਦੇ ਵਿਚਲੇ ਜਿਹੜੇ ਫਾਈਬਰ ਆ ਉਹ ਐਜ਼ it is ਉਵੇਂ ਜੂਸ ਵਿੱਚ ਰਹਿਣ ਤੇ ਤੁਹਾਨੂੰ ਜਿਹੜੇ ਸਾਰੇ ਬੈਨੀਫਿਟਸ ਆ ਤੁਹਾਡੀ ਸਿਹਤ ਨੂੰ ਸਾਰੇ ਮਿਲ ਸਕਣ। ਤੁਹਾਡਾ ਲਿਵਰ ਵੀ ਇਹਦੇ ਨਾਲ ਠੀਕ ਹੋਊਗਾ, ਤੁਹਾਡੇ ਨਵਾਂ ਖੂਨ ਵੀ ਬਣੂਗਾ, ਇਹਦੇ ਨਾਲ ਨਾਲ ਤੁਹਾਡੀ ਜਿਹੜੀ ਪਾਚਨ ਕਿਰਿਆ ਉਹ ਵੀ ਵਧੀਆ ਹੋਊਗੀ ਤੇ ਤੁਹਾਡੇ ਸਰੀਰ ਚੋਂ ਜਿੰਨੇ ਵੀ ਕਹਿ ਲਓ ਵੀ ਹਾਨੀਕਾਰਕ ਪਦਾਰਥ ਆ ਉਹ ਬਾਹਰ ਨਿਕਲਣਗੇ, ਪੂਰਾ ਸਰੀਰ ਹੀ ਡੀਟੌਕਸ ਹੁੰਦਾ। ਸੋ ਇਹਨੂੰ ਪੀਣ ਦਾ ਸਭ ਤੋਂ ਵਧੀਆ ਸਮਾਂ ਸਵੇਰੇ ਨਿਰਣੇ ਕਾਲਜੇ ਆ। ਬਾਕੀ ਤੁਸੀਂ ਇਹਨੂੰ ਦੁਪਹਿਰ ਦੇ ਤੇ ਸਵੇਰ ਦੇ ਨਾਸ਼ਤੇ ਦੇ ਵਿਚਕਾਰ ਜਿਹੜਾ ਸਮਾਂ ਹੁੰਦਾ, ਉਦੋਂ ਵੀ ਇਹਨੂੰ ਪੀ ਸਕਦੇ ਹਾਂ, ਸ਼ਾਮ ਦੇ ਟਾਈਮ ਵੀ ਇਹਨੂੰ ਲੈ ਸਕਦੇ ਹਾਂ, ਪਰ ਜਿਹੜਾ ਸਭ ਤੋਂ ਵਧੀਆ ਸਮਾਂ ਉਹ ਸਵੇਰੇ ਉੱਠ ਕੇ ਨਿਰਣੇ ਕਾਲਜੇ ਇਹ ਜੂਸ ਨੂੰ ਪੀਣ ਦਾ। ਸੋ ਸਾਥੀਓ, ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਅੱਗੇ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤੇ ਇਹਦੇ ਨਾਲ ਨਾਲ ਇਹ ਆਪਣਾ ਪੇਜ ਵੀ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।